ਕੀ ਨਾਮ ਹੈ?
ਓਂਕਾਰ ਸਿੰਘ ਜੀ।
ਬਾਬਾ ਜੀ, ਕਿੱਥੇ ਦੇ ਰਹਿਣ ਵਾਲੇ ਹੋ?
ਅਸੀਂ ਅ, ਪਿੰਡ ਖੰਡੇਵਾ, ਤਹਿਸੀਲ ਤਹਿਸੀਲ ਲਹਿਰਾ, ਜ਼ਿਲ੍ਹਾ ਸੰਗਰੂਰ ਜੀ।
ਇਹ ਹਾਦਸਾ ਹੋਣ ਦਾ ਕਾਰਨ ਕੀ ਸਮਝਦੇ ਹੋ?
ਹਾਦਸਾ ਹੋਣ ਦਾ ਕਾਰਨ ਜੀ, ਡਰਾਈਵਰ ਨੇ ਡਰਿੰਕ ਕੀਤੀ ਹੋਈ ਹੈ ਜੀ। ਉਹਦੇ ਕੋਲ ਅਜੇ ਵੀ ਸ਼ਰਾਬ ਪਈ ਹੈ ਜੀ ਅ, ਪੌਣੀ।
ਹਾਦਸਾ ਕਿੰਨੇ ਵਜੇ ਕਾਰਨ ਕਿੰਨੇ ਵਜੇ ਹੋਇਆ?
ਇਹ ਅਪਰੋਕਸੀਮੇਟਲੀ ਪੌਣੇ ਦਸ ਤੋਂ ਦਸ ਦੇ ਵਿਚਕਾਰ ਜੀ।
ਕਿੰਨੇ ਸੰਗਤ ਸੀ ਦੇ ਵਿੱਚ ਗੱਡੀ?
ਸੰਗਤ 'ਚ ਤਿੰਨ ਟਰੈਕਟਰ ਤੇ ਸੀ ਜੀ, ਬਾਕੀ ਸੱਤ ਛੇ ਸੱਤ ਬੱਚੇ ਚ ਸੀ ਆਪਣਾ।
ਕੋਈ ਜਾਨੀ ਮਾਲ ਨੁਕਸਾਨ ਨਹੀਂ ਹੋਇਆ?
ਨਹੀਂ, ਬਚਾਅ ਹੋ ਗਿਆ ਜੀ। ਅਸੀਂ ਨੀਚੇ ਖੜਾ ਖੜਾਈ ਖੜੇ ਸੀ ਟਰੈਕਟਰ ਤੇ ਜਦੋਂ ਸਾਨੂੰ ਦੇਖਿਆ ਵੀ ਕੰਟਰੋ ਆਊਟ ਆਫ ਕੰਟਰੋਲ ਹੋ ਗਿਆ, ਉਹ ਖਿੱਚਦੇ ਆ ਰਹੇ ਸੀ ਸਾਨੂੰ, ਇਹ ਜੰਪ ਕਰ ਗਏ ਬੱਚੇ।
ਹੁਣ ਬਚਾਅ ਹੈ ਸਾਰਾ ਕੁਝ?
ਹਾਂ, ਇਹ ਜਾਨੀ ਨੁਕਸਾਨ ਬਚਾਅ ਹੋ ਗਿਆ। ਹਾਂਜੀ, ਪੁਲਿਸ ਆਈ, ਅਸੀਂ ਦੋ ਵਾਰ ਸੌ ਨੰਬਰ ਤੇ ਕਾਲ ਵੀ ਕੀਤੀ ਹੈ।
ਕਿੱਦਾਂ ਦੀ ਕਾਰਵਾਈ ਦੀ ਮੰਗ ਕਰਦੇ ਹੋ?
ਕਾਰਵਾਈ ਸ- ਇਹਦਾ ਆਪਣਾ ਡਰਾਈਵਰ ਦਾ ਡੋਪ ਟੈਸਟ ਕਰਵਾਇਆ ਤੇ ਸਾਨੂੰ ਇਨਸਾਫ ਦਵਾਇਆ ਜਾਵੇ ਜੀ, ਆਹ ਜਿਹੜਾ ਨੁਕਸਾਨ ਹੋਇਆ।
ਠੀਕ ਹੈ ਜੀ।
ਹਾਂਜੀ ਬਾਈ, ਸੇਵਿੰਦਰ ਸਿੰਘ ਨਾਮ ਹੈ ਜੀ ਮੇਰਾ।
ਤੇ ਜੀ, ਹਾਦਸਾ ਹੋਣ ਦਾ ਕਾਰਨ ਕੀ ਮੰਨਦੇ ਹੋ?
ਇਹ ਹਾਦਸਾ ਹੋਣ ਦਾ ਕਾਰਨ ਤਾਂ ਜੀ ਜਿਹੜਾ ਡਰਾਈਵਰ ਸੀ ਜੀ ਇਹਦਾ ਟਰਾਲੇ ਦਾ, ਇਹ ਡਰਿੰਕ ਕਰੀ ਹੋਈ ਸੀ ਇਹਦੀ। ਇਹਦੇ ਕੋਲ ਹੀ ਸਾਨੂੰ ਬੋਤਲ ਮਿਲੀ ਹੈ ਜੀ। ਬੋਤਲ ਦੇ ਵਿੱਚ ਬਸ ਦੋ ਕੁ ਪੈਗ ਬਾਕੀ ਨੇ ਜੀ, ਹੁਣ ਵੀ ਉਹਦੇ ਕੋਲ ਹੀ ਪਈ ਹੈ ਤੇ ਬਾਕੀ ਸਾਰੀ ਪੀਤੀ ਹੋਈ ਸੀ ਇਹਦੀ। ਅਸੀਂ ਟਰੈਕਟਰ ਸਾਈਡ ਤੇ ਲਾ ਕੇ ਰੋਕ ਲਿਆ ਜੀ। ਜਦੋਂ ਸਾਨੂੰ ਮੂਹਰੋਂ ਐਂ ਦੇਖ ਦਿਖ ਗਿਆ ਇਹ ਵੀ ਐਂ ਗੇੜੇ ਵਿਖਾਉਂਦਾ ਆਉਂਦਾ ਹੈ। ਫੇਰ ਵੀ ਇਹਨੇ ਜਦੋਂ ਐਂ ਪਤਾ ਲੱਗਿਆ ਇਹਨੂੰ ਇੱਕੋ ਲਖਤ, ਪਤਾ ਨਹੀਂ ਕਿਵੇਂ ਪਤਾ ਲੱਗਿਆ ਵੀ ਮੂਹਰੇ ਟਰੈਕਟਰ ਖੜਿਆ ਹੈ, ਬਸ ਕੱਟ ਮਾਰਿਆ ਜਦੋਂ ਨਾਲ ਦੀ ਨਾਲ ਸਾਡੇ ਉੱਤੇ ਡਿੱਗਿਆ ਜੀ ਟਰੈਕਟਰ।
ਟਰੈਕਟਰ ਤੇ ਕਿੰਨੇ ਲੋਕ ਮੌਜੂਦ ਸੀ?
ਟਰੈਕਟਰ ਤੇ ਤਿੰਨ ਬੰਦੇ ਮੌਜੂਦ ਸੀ ਜੀ ਸਾਡੇ।
ਕਿੱਥੋਂ ਦੀ ਜਾ ਰਹੇ ਸੀ ਜੀ ਇਹ?
ਅਸੀਂ ਲਹਿਰੇ ਗਾਗੇ ਕੋਲ ਖੰਡੇਬਾਦ ਪਿੰਡ ਤੋਂ ਆ ਜੀ। ਅਸੀਂ ਫਤਿਹਗੜ੍ਹ ਸਾਹਿਬ ਨੂੰ ਜਾ ਰਹੇ ਸੀ ਜੀ। ਆਹ ਲੰਗਰ ਤੋਂ ਪ੍ਰਸ਼ਾਦਾ ਪਾਣੀ ਛਕ ਕੇ ਚੱਲੇ ਆ ਜੀ ਬਸ ਅਜੇ ਆਹ।
ਟਰਾਲੇ ਵਿੱਚ ਕਿੰਨੇ ਬੰਦੇ ਸੀ ਇਹ?
ਟਰਾਲੇ 'ਚ ਇਕੱਲੇ। ਇਹ ਭੱਜ ਗਿਆ ਤੀ ਜੀ ਇਹ ਤਾਂ ਕੇਰਾਂ ਤਾਂ। ਇਹ ਤਾਂ ਅਸੀਂ ਰਾਤ ਦਸ ਵਜੇ ਐਕਸੀਡੈਂਟ ਹੋਇਆ ਜੀ ਸਾਡਾ। ਅਸੀਂ ਇਹਨੂੰ ਚੱਕ ਕੇ ਲਿਆਂਗੇ ਇੱਕ ਵਜੇ ਜੀ। ਇੱਧਰ ਖਤਾਨਾ 'ਚ ਸੁੱਤਾ ਪਿਆ ਸੀ, ਟੌਰ ਨਾਲ ਕੱਪੜਾ ਲਈ ਬਸ।
ਅੱਗ ਉੱਗ ਲਾਉਣ ਵਾਸਤੇ ਲੱਕੜਾਂ।
ਅਸੀਂ ਤਾਂ ਅੱਗ ਲਾਉਣ ਵਾਸਤੇ ਜੀ ਵੀ ਸੜਕ ਤੇ ਅੱਗ ਲਾ ਕੇ ਅਸੀਂ ਲੋਕਾਂ ਨੂੰ ਹੋਰ ਨੂੰ ਬਚਾ ਲਈਏ ਜੀ।
ਕਿੰਨੇ ਵਜੇ ਇਤਲਾਹ ਕੀਤੀ ਸੀ ਤੁਹਾਡੇ?
ਪੁਲਿਸ ਨੂੰ ਉਹਦੀ ਇਤਲਾਹ ਕਰਤੀ ਤੀ ਜੀ ਅਸੀਂ। ਪੁਲਿਸ ਦੇ ਦੋ ਮੁਲਾਜ਼ਮ ਆ ਗਏ ਸੀ ਜੀ। ਡੇਢ ਘੰਟਾ ਉਹ ਜਾਣੀ ਕਿ ਲਵਾ ਕੇ ਗਏ ਨੇ ਸਾਡੇ ਨਾਲ। ਉਦੋਂ ਬਾਅਦ ਉਹ ਕਹਿੰਦੇ ਕੋਈ ਹੋਰ ਐਕਸੀਡੈਂਟ ਹੋ ਗਿਆ, ਉਧਰ ਵਗ ਗਏ ਜੀ ਉਹ। ਉਦੋਂ ਬਾਅਦ ਇੱਕ ਵਜੇ ਸਾਡੇ ਕੋਲੇ ਪੀਸੀਆਰ ਵਾਲੇ ਆ ਗਏ ਸੀ ਜੀ ਦੁਬਾਰੇ ਦੋ ਬੰਦੇ।
ਕੀ ਕਹਿਣਾ ਜਿੱਦਾਂ ਧੁੰਦ ਦੇ ਨਾਲ ਇਦਾਂ ਦੇ ਡਰਾਈਵਰ
ਕੋਈ ਧੁੰਦ
ਨਹੀਂ, ਉਦੋਂ- ਉਸ ਟਾਈਮ ਜੀ ਕੋਈ ਧੁੰਦ ਨਹੀਂ ਸੀ ਸਹੀ ਦਸ ਵਜੇ ਜੀ, ਉਦੋਂ ਜਮਾਂ
ਕੇ ਚਲਾ ਰਹੇ ਆ।
ਨਿਸ਼ਾਨ ਦੇਖ ਸਕਦੇ ਹੋ।
ਮੌਸਮ ਸਾਫ਼ ਸੀ ਜੀ ਜਮਾਂ। ਤੇ ਸਾਡਾ ਟਰੈਕਟਰ ਜੀ ਦਸ ਫੁੱਟ ਹੋਰ ਅੱਗੇ ਤੀ ਜੀ ਇਦੋਂ ਖੜਿਆ, ਕੱਚੇ ਚੋਂ ਚੱਕ ਕੇ ਉਰਾਂ ਖਿੱਚ ਲਿਆ ਜੀ ਇਹ ਉੱਪਰ ਡਿੱਗਣ ਕਾਰਨ।
ਕੋਈ ਘਟਨਾ ਤਾਂ ਨਹੀਂ ਹੋਈ? ਕੋਈ ਵਿਅਕਤੀ ਸਾਰੇ ਸੁਰੱਖਿਅਤ ਹੈ?
ਨਹੀਂ, ਅਸੀਂ ਅਸੀਂ ਸਾਰੇ ਸਾਰੇ ਬਚ ਗਏ ਜੀ, ਸੱਟ ਕਿਸੇ ਦੇ ਨਹੀਂ ਕੋਈ।
ਹੁਣ ਕਿੱਦਾਂ ਦੀ ਕਾਰਵਾਈ ਦੀ ਮੰਗ ਕਰਦੇ ਹੋ?
ਕਾਰਵਾਈ ਤਾਂ ਜੀ ਸਾਨੂੰ ਜਿੰਨਾ ਸਾਡਾ ਬਣਦਾ ਮੁਆਵਜ਼ਾ ਜੀ, ਉਹਦੀ ਡਰਿੰਕ ਕਰੀ ਹੋਈ ਸੀ ਫੁੱਲ ਸੀ ਤੇ ਉਹਨਾਂ ਸਾਨੂੰ ਮਿਲਣਾ ਚਾਹੀਦਾ ਜੀ, ਉਹਦਾ ਡੋਪ ਟੈਸਟ ਹੋਣਾ ਚਾਹੀਦਾ ਜੀ।
ਟਰਾਲੇ ਦਾ ਮਾ- ਮਾਲਕ ਆਇਆ?
ਟਰਾਲੇ ਦਾ ਮਾਲਕ ਅਜੇ ਤੱਕ ਕੋਈ ਨਹੀਂ ਆਇਆ ਜੀ। ਅਸੀਂ ਡਰਾਈਵਰ ਨੂੰ ਵੀ ਸਾਂਭਿਆ ਜੀ, ਰਾਤ ਨਹੀਂ ਉਹ ਮਰ ਜਾਂਦਾ ਜੀ ਆਕੜ ਕੇ ਠੰਡ 'ਚ ਦਾਰੂ ਨਾਲ ਡੱਕਿਆ ਹੋਇਆ ਬਾਹਰੇ ਪਿਆ ਸੀ ਜੀ ਉਹ।
ਕੀ ਨਾਮ ਹੈ?
ਮੇਰਾ ਨਾਮ ਹੈ ਐਸ ਰਣਜੀਤ ਸਿੰਘ।
ਇਹ ਹਾਦਸਾ ਹੋਣ ਦਾ ਕਾਰਨ ਕੀ ਮੰਨਦੇ ਹੋ ਜੀ? ਕਿੰਨੇ ਵਜੇ ਤੁਹਾਨੂੰ ਇਤਲਾ ਮਿਲੀ?
ਹਾਦਸਾ ਕੋਈ ਧੁੰਦ ਦੀ ਵਜ੍ਹਾ ਵੀ ਹੋ ਸਕਦੀ ਜ਼ਿਆਦਾਤਰ, ਕਿਉਂਕਿ ਦੋ ਦਿਨ ਧੁੰਦ ਪੈ ਰਹੀ ਲਗਾਤਾਰ। ਠੀਕ ਹੈ ਜੀ। ਤੇ ਇਹ ਦਸ ਪੌਣੇ ਦਸ ਵਜੇ ਦੇ ਕਰੀਬ ਹੋਏ।
ਕਿੰਨੇ ਵਜੇ ਹਾਦਸਾ ਕਿੰਨੇ ਵਜੇ ਹੋਇਆ ਜੀ? ਕਿੰਨੇ ਲੋਕ ਸੀ ਇਧਰ ਟਰਾਲੀ ਵਿੱਚ?
ਟਰਾਲੀ ਵਿੱਚ ਹੋਣਗੇ ਕੋਈ ਦਸ ਪੰਦਰਾਂ ਤੋਂ ਵੀਹ ਮੁੰਡੇ ਸੀ।
ਤੇ ਸੰਗਤ ਸੀ ਜੀ?
ਸੰਗਤ ਸੀ ਫਤਿਹਗੜ੍ਹ ਸਾਹਿਬ ਜਾਣ ਵਾਲੀ।
ਕੁਝ ਪਤਾ ਕੀਤਾ ਜੀ ਕਿੱਥੋਂ ਦੀ ਆਏ ਸੀ, ਕਿੱਥੇ ਜਾ ਰਹੇ ਸੀ ਇਹ?
ਇਹ ਕੋਈ ਇੱਧਰ ਸੰਗਰੂਰ ਸਾਈਡ ਦੇ ਨੇ ਮੁੰਡੇ, ਤੇ ਬਾਕੀ ਟਰਾਲਾ ਇਹ ਰੋਪੜ ਸਾਈਡ ਦਾ।
ਤੇ ਟਰਾਲੇ ਵਾਲੇ ਨੇ ਕਿ- ਕਿੱਦਾਂ?
ਨਹੀਂ, ਆਹ ਦੇਖਦੇ ਹਾਲੇ ਪੁੱਛ ਗਿੱਛ ਕਰਦੇ ਹਾਂ। ਰਾਤ ਮਿਲੇ ਨਹੀਂ ਹੈਗਾ, ਆਪਾਂ ਮੌਕੇ ਤੋਂ ਭੱਜ ਗਿਆ ਸੀਗਾ ਤੇ ਹੁਣ ਆਇਆ, ਇਹਨੂੰ ਪੁੱਛ ਪੁੱਛ ਗਿੱਛ ਕਰਕੇ ਦੇਖਦੇ ਹਾਂ ਵੀ ਕੀ।
ਤੁਹਾਨੂੰ ਕਿੰਨੇ ਵਜੇ ਇਤਲਾ ਮਿਲੀ ਜੀ?
ਸਾਨੂੰ ਰਾਤ ਅਸੀਂ ਮੌਕੇ ਤੇ ਹੀ ਆ ਗਏ ਸੀ ਅੱਧੇ ਘੰਟੇ ਬਾਅਦ।
ਹੁਣ ਕਿੱਦਾਂ ਦੀ ਕਾਰਵਾਈ ਕਰ ਰਹੇ ਹੋ ਜੀ?
ਦੇਖਦੇ ਹਾਂ ਕਾਰਵਾਈ, ਜੇ ਕੋਈ ਇਹਨਾਂ ਦਾ ਕੋਈ ਹੁੰਦਾ ਹੈ ਠੀਕ ਹੈ, ਨਹੀਂ ਤਾਂ ਫਿਰ ਜੋ ਬਣਦੀ ਕਾਰਵਾਈ ਅਮਲ 'ਚ ਲਿਆਵਾਂਗੇ।
ਹੁਣ ਸੜਕ ਬੰਦ ਕੀਤੀ ਗਈ ਹੈ ਜੀ, ਮੇਨ ਹਾਈਵੇ?
ਹਾਂ, ਮੇਨ ਸੀ ਕਿਉਂਕਿ ਇਹਨੂੰ ਖੜਾ ਕਰਨ ਲੱਗੇ ਹੁਣ। ਹਾਂਜੀ, ਲੋਕਾਂ ਦੀ ਸੁਰੱਖਿਆ।